ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਹੋਮਮੇਡ butter ਬਣਾਉਣ ਜਾ ਰਹੇ ਹਾਂ। ਇਹਦੇ ਵਾਸਤੇ ਆਪਾਂ ਨੂੰ ਵਿਪਿੰਗ ਕਰੀਮ ਚਾਹੀਦੀ ਹੈਗੀ ਆ ਤੇ ਮਿਕਸਰ ਬਲੈਂਡਰ ਚਾਹੀਦਾ ਤੇ ਲਿਊਕ ਵਾਰਮ ਵਾਟਰ ਚਾਹੀਦਾ ਹੈਗਾ ਆ। ਤੇ ਆਪਾਂ ਹੁਣ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ ਜੀ। ਹਾਂਜੀ, ਹੁਣ ਆਪਾਂ ਇਸ ਜਾਰ ਦੇ ਵਿੱਚ ਵਿਪਿੰਗ ਕਰੀਮ ਐਡ ਕਰਨ ਜਾ ਰਹੇ ਹਾਂ। ਹਾਂਜੀ, ਵਿਪਿੰਗ ਕਰੀਮ ਨੂੰ ਆਪਾਂ ਨੇ ਹੁਣ ਜਾਰ ਦੇ ਵਿੱਚ ਟਰਾਂਸਫਰ ਕਰ ਲਿਆ ਹੈਗਾ ਤੇ ਆਪਾਂ ਹੁਣ ਇਹਨੂੰ ਬਲੈਂਡ ਕਰਾਂਗੇ ਜੀ 2 ਮਿੰਟਸ ਲਈ। ਹਾਂਜੀ, 2 ਮਿੰਟਸ ਇਹਨੂੰ ਬਲੈਂਡ ਕਰਨ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਹਾਫ ਕੱਪ ਜਿਹੜਾ ਹੈਗਾ ਲਿਊਕ ਵਾਰਮ ਵਾਟਰ ਐਡ ਕਰਨ ਜਾ ਰਹੇ ਹਾਂ ਜੀ। ਹਾਂਜੀ, ਵਿਪਿੰਗ ਕਰੀਮ ਦੇ ਵਿੱਚ ਲਿਊਕ ਵਾਰਮ ਵਾਟਰ ਐਡ ਕਰਨ ਤੋਂ ਬਾਅਦ ਆਪਾਂ ਹੁਣ ਇਹਨੂੰ 1 ਮਿੰਟ ਲਈ ਹੋਰ ਬਲੈਂਡ ਕਰਾਂਗੇ। butter ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ। ਹੁਣ ਆਪਾਂ ਇਹਨੂੰ ਕਿਸੇ ਬੋਲ ਦੇ ਵਿੱਚ ਟਰਾਂਸਫਰ ਕਰ ਲੈਂਦੇ ਹਾਂ। ਹਾਂਜੀ, ਹੁਣ ਆਪਾਂ ਇਹ butter ਜਿਹੜਾ ਬਣਾਇਆ ਸੀਗਾ ਹੋਮਮੇਡ, ਆਪਾਂ ਇਹਨੂੰ ਟਰਾਂਸਫਰ ਕਰ ਰਹੇ ਹਾਂ ਇੱਕ ਬੋਲ ਦੇ ਵਿੱਚ। ਦੇਖੋ ਕਿੰਨਾ ਸੋਹਣਾ ਫਰੈਸ਼ butter ਬਣਿਆ ਹੈਗਾ। ਹਾਂਜੀ, ਆ ਦੇਖੋ ਹੋਮਮੇਡ butter ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ, ਫਰੈਸ਼ ਆ। ਤੁਸੀਂ ਇਹਨੂੰ ਬ੍ਰੈਡ ਦੇ ਨਾਲ, ਪਰੌਠੇ ਦੇ ਨਾਲ ਜਾਂ ਸਾਗ ਦੇ ਵਿੱਚ ਵੀ ਐਡ ਕਰਕੇ ਖਾ ਸਕਦੇ ਹੋ। I hope ਤੁਹਾਨੂੰ ਮੇਰੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। Thank you so much for watching my video ਜੀ। ਸਤਿ ਸ਼੍ਰੀ ਅਕਾਲ ਜੀ।